ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਉੱਨੀ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਐਚ ਐਫ ਦੀ ਵੈੜ ਤਾਜੀ ਸੂਈ ਵੀ ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ
ਨਾ ਬਾਈ ਆਪਣਾ ਭਾਵਨਪ੍ਰੀਤ ਸਿੰਘ ਆ, ਪਿੰਡ ਹੜਿਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈਗਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਨੰਬਰ ਹੈ ਜੀ।
ਅੱਜ ਆਪਾਂ ਤਿੰਨ ਜੂਨ ਨੂੰ ਵੀਡੀਓ ਕਵਰ ਕਰਦੇ ਪਏ ਐਚ ਐਫ ਦੀ ਵੈੜ ਦੀ, ਹਨਾ?
ਹਾਂਜੀ ਬਾਈ ਜੀ।
ਇਹ ਸੂਆ ਕਿਹੜਾ ਸੂਈ ਹੈ ਜੀ?
ਇਹ ਬਾਈ ਦੂਜਾ ਸੂਆ ਸੂਈ ਵੀ ਹੈ, ਕੱਲ੍ਹ ਦੀ ਸੂਈ ਵੀ ਹੈ ਸ਼ਾਮ ਦੀ।
ਕੱਲ ਸ਼ਾਮ ਦੀ ਸੂਈ ਵੀ ਆ ਤੇ ਬੱਚਾ ਇਹਦੇ ਪਿੱਛੇ ਹੈਗਾ ਫੀਮੇਲ, ਜਰਸੀ ਚ ਆ ਗਈ ਬੱਚੀ, ਹਨਾ?
ਮਾਗਰ ਬੱਸੀ ਇਹਦੇ ਜੀ, ਜਰਸੀ ਦੀ ਬੱਸੀ ਹੈ ਜੀ ਮਗਰ ਜੀ।
ਸੋ ਐਚ ਐਫ ਦੇ ਪੇਟੋਂ ਜਰਸੀ ਪੈਦਾ ਹੋਈ ਆ। ਨਾੜੂਆ ਦੇਖੋ ਕੱਚਾ ਬਿਲਕੁਲ ਨਾਲ ਆ ਤੇ ਜੇਰ ਵਗੈਰਾ ਪ੍ਰੋਪਰ ਡਨ।
ਜਾਂ ਬਾਈ ਆਪਾਂ ਨੂੰ ਵੀਡੀਓ ਬਣੀ ਵੀ ਬੈਠ ਦੀ ਜੀ।
ਠੀਕ ਹੈ, ਤੇ ਕਿੰਨਾ ਕੁ ਬੋਲਾ ਚੋਇਆ ਪਿਆ ਇਹਦਾ?
ਆਪਾਂ ਬਾਈ ਇਹ ਮੰਨ ਕੇ ਰਾਤ ਚੋਈ ਵੀ ਅੱਠ ਨੌ ਕਿਲੋ ਬੋਲੀ, ਤੜਕੇ ਆਪਾਂ ਕਰਤੀ ਦਸ ਕਿਲੋ ਬੋਲੀ ਜੀ।
ਠੀਕ ਹੈ, ਕਿਹੜਾ ਰੈਲੀ ਕਰਤੀ ਕਰਾਂ।
ਹਾਂ, ਮੰਨ ਕੇ ਵੀਹ ਬਾਈ ਵੀਹ ਕਿਲੋ ਤੋਂ ਸਟਾਰਟ ਆ ਬੋਲੀ ਤੋਂ।
ਠੀਕ ਹੈ, ਐਸਟੀਮੇਟ ਇਹਦਾ ਮਾਲਕਾਂ ਨੇ ਦੱਸਿਆ ਪਿਛਲੀ
ਮਾਲਕ ਕਹਿੰਦੇ ਵੀ ਪਹਿਲਾਂ ਤਾਂ ਬਾਈ ਬੱਤੀ ਕਿਲੋ ਦੁੱਧ ਚੋਇਆ ਤੁਹਾਨੂੰ
ਆਪਾਂ ਜਿਵੇਂ ਮੌਸਮ ਮੂਹਰੇ ਗਰਮੀ ਦਾ ਐਸਟੀਮੇਟ ਜਾਂ ਤੀਹ ਦੀ ਐਵਰੇਜ ਮੰਨ ਕੇ ਲੈ ਸਕਦਾ ਬੰਦਾ।
ਬਾਈ ਤੀਹ ਦੀ। ਉਹ ਕਹਿੰਦੇ ਵੀ ਇੱਥੇ ਆਇਆ ਦੁੱਧ ਪੈਂਤੀ ਕਿਲੋ, ਪਿਛਲੀ ਵੀ ਕਹਿੰਦੇ ਗਰਮੀ ਦੀ ਸੂਈ ਸੀਗੀ ਤੇ ਐਤਕੀ ਵੀ ਕਹਿੰਦੇ ਗਰਮੀ ਦੀ ਸੂਈ ਹੈ
ਠੀਕ ਹੈ, ਮੰਨ ਕੇ ਚੱਲੀਏ ਵੀ ਜੇ ਕੋਈ ਬੰਦਾ ਵਧੀਆ ਕੇਅਰ ਵਾਲਾ ਹੋਇਆ ਤਾਂ
ਬਾਈ। ਪੈਂਤੀ ਕਿਲੋ ਦੁੱਧ ਵੀ ਲੈ ਸਕਦੇ, ਤੀਹ ਕਿਲੋ ਦਾ ਪੁੱਲ ਸੀ ਮਾਹੌਲ ਲੈ ਕਰਕੇ
ਵੀ ਤੀਹ ਤੋਂ ਪਾਰ ਬੰਦਾ ਦੁੱਧ ਦਾ ਚੋ ਸਕਦਾ, ਤੇ ਥਣ ਚਾਹੇ ਮਸ਼ੀਨੀ ਚੋਲੀਏ ਚਾਹੇ ਹੱਥੀ, ਹਨਾ?
ਚੋ ਸਕਦਾ ਗਾ ਹਾਥੀ ਬਾਈ। ਠੰਡੀ ਬਥੇਰੀ ਹੈ, ਬੈਠਦਾ ਚਾਹੇ ਲੈ ਆਪਾਂ ਊਂ ਧਾਰਾ ਮਾਰ ਕੇ ਵੀ ਦਿਖਾ ਦਿੰਦੇ ਹਾਂ ਬੰਨਿਆਂ ਨੇ ਤੋਂ ਵੀ,
ਮੰਨ ਲਾ ਕੋਈ ਸੋ ਧਾਰਾ ਮਾਰ ਕੇ ਆਪਾਂ ਦਿਖਾਉਂਦੇ ਆ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਹੋਰ ਨਹੀਂ, ਬਾਕੀ ਸ਼ਾਂਤ ਸੁਭਾਅ ਦੀ ਠੰਡੀ ਆ ਤੇ ਅੱਗੇ ਪਿੱਛੇ ਦਾ ਹਵਾਨਾ ਬਿਲਕੁਲ ਫਿਟਿੰਗ,
ਬੰਨਿਆਂ ਨੇ ਵੀ ਮਾਰ ਕੇ ਦਿਖਾ ਦਿੰਦੇ। ਨਿੱਘੇ ਸੁਭਾਅ ਦੀ ਆ ਬਾਈ। ਥਣ ਪੂਰਾ ਮੁੱਠੀ ਵਾਲਾ, ਨਾਲ ਕਿੱਲੀ ਵਾਲਾ ਥਣ ਹੈਗਾ।
ਜਾਇਜ਼ ਗੱਲ ਆ ਜਮਾ। ਸੋ ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਛੱਡਿਆ ਆਪਾਂ, ਬੱਚਾ ਮੂਹਰੇ ਬੰਨਣੇ ਪਸਮਾ ਫੜ ਗਈ। ਸੋ ਦੇਖੋ ਧਾਰਾਂ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਜਮਾ, ਜਿਹਨੂੰ ਕਹਿੰਦਾ ਗਰਨੇ ਵਰਗਾ ਚੋਣ, ਉਹ ਲੱਗਿਆ ਵਾ ਬੈਠ ਦੇ ਚੋਣ। ਚਵਾਈ ਦੇਖੋ ਪੂਰੀ ਸਾਫ ਸੁਥਰੀ ਤੇ ਮਗਰ ਥਾਂ ਵੀਰ ਧਾਰਾਂ ਮਾਰਦੇ। ਸੋ ਚੋਣ ਦੀ ਦੇਖੋ ਇੱਕ ਨੰਬਰ ਆ ਜਮਾ। ਸੋ ਚਵਾਈ ਦੇਖੋ ਪੂਰੀ ਓਕੇ ਜਮਾ।
ਮਤਲਬ ਵੀ ਹੋ ਕੇ ਵੀ ਦਿਖਾ ਦੇ ਬਾਈ ਮਾੜਾ ਮਗਰ ਨੂੰ।
ਸੋ ਥਣ ਦੇਖੋ ਜਮਾ ਪੂਰਾ ਮੁੱਠੀ ਵਾਲਾ ਥਣ ਆ ਜਮਾ ਤੇ ਰੂੰ ਵਰਗੀ ਨਰਮ ਚਵਾਈ ਆ ਜਮਾ। ਧਾਰਾ ਧੂਰਾ ਇੱਕ ਨੰਬਰ, ਪੂਰਾ ਮੁੱਠੀ ਦੇ ਵਿੱਚ ਥਣ ਆਉਂਦਾ ਤੇ ਚੋਣ ਚਵਾ ਇੱਕ ਨੰਬਰ। ਦੇਖੋ ਬੋਲਾ ਹਲੇ ਕੱਲ ਸ਼ਾਮ ਦੀ ਚੋਈ ਸੂਈ ਵੀ ਆ, ਕੋਈ ਨਿਆਣਾ ਨਹੀਂ ਪਾਇਆ, ਕੋਈ ਹੋਰ ਨਹੀਂ, ਤੇ ਤੀਹ ਕਿੱਲੋ ਤੋਂ ਪਾਰ ਪਾਰ ਦੁੱਧ ਪਾਉਣ ਵਾਲੀ ਵਹਿੜ ਆ। ਸੋ ਦੁੱਧ ਦੇਖੋ ਜਮਾ ਹਲੇ ਬੋਲਾ ਪੂਰਾ ਜਮਾ।
ਇਹ ਨਹੀਂ ਹੈਗੀ ਬਾਈ ਕੋਈ ਉਹ ਹਰ ਵਾਲੀ ਕੋਈ ਭੂਰ ਨਹੀਂ ਗਾ।
ਠੀਕ ਹੈ, ਸੋ ਚੋਣ ਦੇਖੋ ਜਮਾ ਕਿਆ ਬਾਤ ਆ।
ਹਾਂ
ਚਵਾਈ ਵਾਲੇ ਪਾਸੇ ਬੰਦਾ ਬੇਫਿਕਰ ਹੋ ਜਾਏ ਜਮਾ, ਕੋਈ ਥਣ ਟੁੱਟਦਾ ਹੋਵੇ ਮੁੱਕਦਾ ਹੋਵੇ, ਆਪਾਂ ਸਾਰੇ ਧਾਰਾਂ ਮਾਰ ਕੇ ਦਿਖਾ ਦੀਆਂ। ਤੇ ਥੱਲੇ ਮਿਲਕ ਵੇਨ ਵਗੈਰਾ ਦੇਖੋ ਬਿਲਕੁਲ ਮੂਹਰਲੀ ਲੱਤ ਤੱਕ ਜਾਂਦੀ ਵੀ।
ਬਾਈ ਕੋਈ ਐ ਨਹੀਂ ਹੈਗੀ ਮੋਟੇ ਚੰਮ ਦੀ, ਜਿੰਦੀਆਂ ਬਰੀਕ ਆ ਨਾਲੇ ਵਧੀਆ ਵੜ।
ਸੋ ਵੱਡੀ ਪੂਰੀ ਜਿੰਦ ਜਾਨ ਵਾਲੀ ਹੈ ਨਾ, ਤੇ ਅੱਗੇ ਪਿੱਛੇ ਦਾ ਹਵਾਨਾ ਫਿਟਿੰਗ ਵਾਲਾ।
ਫੁੱਲ ਸਾਈਜ਼ ਹੀ ਹੈ ਵੀਰੇ। ਫੀਟਿੰਗ ਵਾਲਾ ਬਾਨਾ ਐ ਨਹੀਂ ਹੈ ਕੋਈ ਭਾਲ ਭੋਲ ਹੈਗੀ ਜਾਂ ਹੋਰ ਹੈਗੀ, ਠੀਕ ਹੈ ਨਾ?
ਠੀਕ ਹੈ।
ਤੇ ਰੇਟ ਬਾਈ ਲੈਣ ਦੇ ਨਹੀਂ ਹੈਗਾ, ਪਚਾਨਵੇਂ ਹਜ਼ਾਰ ਦੀ ਵੈੜ ਦੇ ਦਾਂਗੇ ਆਪਾਂ, ਮਾਂ ਤਾਂ ਕਰ ਦਾਂਗੇ ਜੇ ਪੰਜਾਹ ਤੋਂ ਸੱਠ ਕਿਲੋਮੀਟਰ ਦੀ ਦੂਰੀ ਤੱਕ ਕੋਈ ਕਿਰਾਇਆ ਫ੍ਰੀ ਹੈਗਾ, ਪਹੁੰਚ ਕਰ ਦਾਂਗੇ ਬਈ।
ਰੇਟ ਇਹਦਾ ਕੀ ਰਹੂਗਾ? ਮਾਨਤਾਨ ਹੋ ਜਾਊਗਾ। ਠੀਕ ਹੈ, ਕਿਰਾਇਆ ਪਹੁੰਚ ਕਰਵਾ ਦਾਂਗੇ ਆਪਾਂ। ਸੋ ਪਚਾਨਵੇਂ ਹਜ਼ਾਰ ਦੇ ਵਿੱਚੋਂ ਕਿਰਾਇਆ ਵੀਰ ਕਹਿੰਦੇ ਕਰ ਦਾਂਗੇ। ਤੇ ਪਰ ਬੈੜ ਬਹੁਤ ਚੰਗੀ ਆ, ਤੀਹ ਕਿੱਲੋ ਤੋਂ ਪਾਰ ਦੁੱਧ ਪਾਊਗੀ ਤੇ ਦਿੱਤੀ ਨਹੀਂ ਹੈਗੀ ਜਰਸੀ ਦੇ ਵਿੱਚ ਬੱਚੀ।
ਆ ਦੇਖੀ ਬਾਈ ਲੇਵਾ ਦੇਖੀ, ਜਮੈਨ ਫੱਟ ਫੱਟ ਲੇਵਾ ਹੈਗਾ।
ਆ ਫਾੜੀ ਵਾਲਾ ਹਵਾਨਾ ਹਨਾ, ਧੋਰੀ ਵੀਰ ਬਾਹਰ ਨੂੰ
ਹਾਂ ਦੇਖੀ ਲੈ, ਜਿਤਨੀ ਮਰਜ਼ੀ ਪਾਸੇ ਬਹਿ, ਠੰਡੀ ਤਾਂ ਇੰਨੀ ਹੈਗੀ।
ਜਿਵੇਂ ਮਰਜ਼ੀ ਧਾਰਾ ਮਾਰੀ ਚੱਲੋ।
ਮੈਂ ਕਹਿੰਦਾ ਕੋਈ ਮਸਲਾ ਹੀ ਨਹੀਂ ਹੈ ਬਾਈ।
ਸੋ ਖੜਨੀ ਵਗੈਰਾ ਦੇਖੋ ਆ ਬੈਕ ਸਾਈਡ ਥੱਲੇ ਲੱਤਾਂ 'ਚ ਕਿੰਨਾ ਫਾਸਲਾ, ਤੇ ਥਣ ਦਾ ਫੁੱਟ ਫੁੱਟ ਦੀ ਵਿੱਥੀ ਤੇ ਪਿਆ, ਰਾਜੀ ਬਹੁਤ ਜ਼ਿਆਦੇ ਆ, ਸਮੀ ਪਲੀ ਵੀ ਚੰਗੀ, ਗੌਰ ਵਗੈਰਾ ਦੀ ਹੋਈ ਵੀ ਆ, ਤਾਜੀ ਸੂਈ ਵੀ ਆ, ਜੇਰ ਵਗੈਰਾ ਦਾ ਕੰਮ ਟੋਟਲ ਬਿਲਕੁਲ ਡਨ ਆ। ਕੀਮਤ ਵੀਰਾਂ ਨੇ ਜੈਨੂਅਨ ਜੀ ਕੀਤੀ ਆ ਪਚਾਨਵੇਂ ਹਜ਼ਾਰ ਰੁਪਿਆ। ਤੇ
ਬਸ ਲੈਣ ਦੇਣੀ ਆ ਬਾਈ, ਕੋਈ ਐ ਨਹੀਂ ਹੈਗਾ ਵੀ ਪੰਜ ਸੱਤ ਹਜ਼ਾਰ ਦਾ ਬੱਟਾ ਪਊਗਾ, ਫਰਕ ਨਹੀਂ ਪੈਂਦਾ।
ਇਹ ਫਿਰ ਆਪਾਂ ਫਾਰਮ 'ਚ ਪਰਚੇਸ ਕੀਤੀ ਲੋਕਲ ਆਈ ਆ?
ਨਹੀਂ ਬਾਈ, ਆਮ ਘਰੋਂ ਲਈ ਆ ਬੰਦੇ ਤੋਂ ਆਪਾਂ ਨੇ।
ਠੀਕ ਹੈ, ਮਤਲਬ ਇੱਕ ਦੋ ਗਾਈਆਂ ਰੱਖਦੇ, ਚੰਗੀਆਂ ਰੱਖਦੇ ਸੀ।
ਹਾਂ ਨਾ ਰੱਖਦੇ, ਅੱਠ ਦਸ ਗਾਈਆਂ ਹੈਗੀਆਂ ਵੀਰ ਕੋਲੇ, ਐ ਟੌਪ ਦੀਆਂ ਗਾਈਆਂ ਰੱਖਦਾ ਹੈਗਾ।
ਠੀਕ ਹੈ, ਠੀਕ ਹੈ।
ਹਾਂ
ਸੋ ਪਚਾਨਵੇਂ ਹਜ਼ਾਰ ਕੀਮਤ
ਉਹ ਜਗ੍ਹਾ ਕਹਿੰਦਾ ਤੰਗ ਹੋ ਗਈ ਬਾਈ, ਕਹਿੰਦਾ ਵੀ ਚੱਲ ਐ ਵੀ ਵਿੱਚ
ਆ। ਨਗ ਜ਼ਿਆਦਾ ਜੁੜ ਜਾਂਦਾ ਤੇ ਇੱਕ ਦੋ ਨਗ ਸੇਲ ਕੀਤੇ ਜਾਂਦੇ ਆ। ਸੋ ਮਿਲਕ ਵੇਨ ਦੇਖੋ, ਦੋਨੇ ਪਾਸੇ ਚੰਗੀ ਦਿਖਾਈ ਦਿੰਦੀ ਆ, ਕੱਦ ਕਾਠ ਪੂਰਾ ਓਕੇ ਆ, ਵਜਨ ਵਜੂਦ ਆ,
ਚਾਹੇ ਜਿਤਨੀ ਮਰਜ਼ੀ ਪਾਸੇ ਬਹਿ ਜਾ ਬਈ, ਲੈ ਚਾਹੇ ਜੇ ਮੈਂ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਐ ਨਹੀਂ।
ਸੂਈ ਸਵਾਈ ਆ, ਕੋਈ ਕੋਈ ਸਾਈਡ ਨਹੀਂ, ਕੋਈ ਹੋਰ ਨਹੀਂ। ਤੇ ਥਣ ਦੇਖੋ ਪੂਰਾ ਵਿੱਚੀ ਤੇ ਹਨਾ, ਧਾਰਾਂ ਵਾਲੇ ਪਾਸੇ ਬੰਦਾ ਬੇਫਿਕਰ ਹੋ ਜਾਏ ਜਮਾ।
ਦੇਖੀ ਲੈ, ਜਿਵੇਂ ਮਰਜ਼ੀ ਖਿੱਚੀ ਜਾਵੇ। ਮੈਂ ਕਹਣਾ ਬਈ ਬੜੀ ਆਖਰ ਚ ਬਾਈ ਹੈਗੀ।
ਠੀਕ ਹੈ। ਸੋ ਅਠਾਨਵੇਂ ਸੱਤ ਸੌ ਅਠੱਤਰ,
ਦੁੱਧ ਐ ਮੰਨ ਕੇ ਤੀਹ ਕਿੱਲੋ ਦਾ ਦੁੱਧ ਅੱਸੀ ਦੂ ਬਈ, ਚਾਹੇ ਜਾਨ ਬੰਦਾ ਉਹ ਵੀ ਤੀਹ ਕਿੱਲੋ ਲੈ ਲੂ ਬੈਠ ਤੋਂ, ਕਿਉਂ ਥਾਂ ਨੂੰ ਬੜੀ ਖੁੱਲੀ ਹੈ ਬੜਾ।
ਠੀਕ ਹੈ, ਅਠਾਨਵੇਂ ਸੱਤ ਅਠੱਤਰ ਅਠਾਹਠ ਤੋਂ ਉਨਾਨਵੇਂ, ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਪੰਜਾਹ ਅੱਠ ਸੌ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।